ਹਾੜੀ ਸੀਜ਼ਨ ਦੋ ਹਜ਼ਾਰ ਪੱਚੀ ਦੌਰਾਨ ਮਾਰਕੀਟ ਕਮੇਟੀ ਸਰਹੰਦ ਫਤਿਹਗੜ੍ਹ ਸਾਹਿਬ ਦੇ ਸਾਰੇ ਖਰੀਦ ਸੈਂਟਰਾਂ ਵਿੱਚੋਂ ਕਣਕ ਦੀ ਖਰੀਦ ਅਤੇ ਲਿਫਟਿੰਗ ਦਾ ਕੰਮ ਮੁਕੰਮਲ ਹੋ ਗਿਆ।
ਐਤਕੀ ਦਾ ਜਿਹੜਾ ਹਾੜੀ ਸੀਜ਼ਨ ਦੋ ਹਜ਼ਾਰ ਪੱਚੀ ਦਾ ਸੀਗਾ, ਪਰਮਾਤਮਾ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਸੁੱਖ ਸ਼ਾਂਤੀ ਨਾਲ ਨੇਪਰੇ ਚੜ੍ਹਿਆ ਤੇ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਔਰ ਮੈਂ ਵਿਸ਼ੇਸ਼ ਤੌਰ ਤੇ ਦੱਸਣਾ ਚਾਹੁੰਦਾ ਕਿ ਐਤਕੀ ਦੇ ਸੀਜ਼ਨ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦੀ ਇੱਕ ਵੀ ਸ਼ਿਕਾਇਤ ਨਹੀਂ ਆਈ ਤੇ ਇੱਕ ਵੀ ਧਰਨਾ ਪ੍ਰਦਰਸ਼ਨ ਨਹੀਂ ਹੋਇਆ। ਬੜੇ ਅੱਛੇ ਢੰਗ ਦੇ ਨਾਲ ਅਹ, ਜਿੰਨੇ ਵੀ ਕਿਸਾਨ ਸੀ, ਮਜ਼ਦੂਰ ਸੀ, ਆੜ੍ਹਤੀ ਹੈ, ਉਹ ਸਾਰੇ ਆਪਣੇ ਆਪਣੇ ਕੰਮ ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਖੁਸ਼ ਹੋ ਕੇ ਕਿਸਾਨਾਂ ਦੀ ਪੇਮੈਂਟ ਹੈ ਜਿਹੜੀ ਉਹ ਕੰਪਲੀਟ ਹੋ ਗਈ, ਲਿਫਟਿੰਗ ਸਾਰੀਆਂ ਮੰਡੀਆਂ ਦੀ ਮੇਰੀਆਂ ਦੀ ਕੰਪਲੀਟ ਹੋ ਗਈ। ਤੇ ਜਿਹੜੀ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਐਤਕੀ ਟੋਟਲ ਕਣਕ ਜਿਹੜੀ ਹੈ ਸੱਤ ਲੱਖ ਬਿਆਲੀ ਹਜ਼ਾਰ ਨੌ ਸੌ ਤਰੇਹਠ ਪੁਆਇੰਟ ਪੰਜਾਹ ਕੁਇੰਟਲ ਕਣਕ ਜਿਹੜੀ ਹੈ ਉਹ ਟੋਟਲ ਮੇਰੀ ਮਾਰਕੀਟ ਕਮੇਟੀ ਦੇ ਅਧੀਨ ਆਉਂਦੀਆਂ ਸਾਰੀਆਂ ਮੰਡੀਆਂ ਦੀ ਹੈ। ਤੇ ਮੈਂ ਵੱਖ-ਵੱਖ ਵੀ ਦੱਸਣਾ ਚਾਹੁੰਦਾ ਕਿ ਇਹਦੇ ਵਿੱਚ ਜਿਹੜੀ ਪਨਗ੍ਰੇਨ ਅ, ਸਰਕਾਰੀ ਏਜੰਸੀ ਹੈ, ਉਹਨੇ ਖਰੀਦ ਕੀਤੀ ਹੈ ਇੱਕ ਲੱਖ ਚਾਲੀ ਹਜ਼ਾਰ ਤਿੰਨ ਸੌ ਤਿਰਾਸੀ ਕੁਇੰਟਲ ਦੀ। ਮਾਰਕਫੈਡ ਨੇ ਖਰੀਦ ਕੀਤੀ ਹੈ ਇੱਕ ਲੱਖ ਇਕਵੰਜਾ ਹਜ਼ਾਰ ਨੌ ਸੌ ਅਠਾਹਠ ਕੁਇੰਟਲ ਦੀ। ਪਨਸਪ ਨੇ ਖਰੀਦ ਕੀਤੀ ਹੈ ਇੱਕ ਲੱਖ ਚੌਵੀ ਹਜ਼ਾਰ ਚਾਰ ਸੌ ਪੰਜਾਹ ਤੇ ਐਫਸੀਆਈ ਜਿਹੜੀ ਅ, ਕੇਂਦਰ ਸਰਕਾਰ ਦੀ ਸੈਂਟਰ ਦੀ ਏਜੰਸੀ ਹੈ, ਉਹਨਾਂ ਨੇ ਕੀਤੀ ਹੈ ਤੇਰਾਂ ਹਜ਼ਾਰ ਸੱਤ ਸੌ ਪੰਜਾਹ ਕੁਇੰਟਲ ਦੀ ਖਰੀਦ। ਤੇ ਪ੍ਰਾਈਵੇਟ ਖਰੀਦ ਹੈ ਜਿਹੜੀ ਅ, ਉਹ ਹੋਈ ਹੈ ਤਿੰਨ ਲੱਖ ਬਾਰਾਂ ਹਜ਼ਾਰ ਚਾਰ ਸੌ ਬਾਰਾਂ ਪੁਆਇੰਟ ਪੰਜਾਹ ਕੁਇੰਟਲ ਦੀ ਹੋਈ ਹੈ। ਪ੍ਰਾਈਵੇਟ ਵੀ ਐਤਕੀ ਬਹੁਤ ਵੱਡੇ ਪੱਧਰ ਤੇ ਖਰੀਦੀ ਗਈ ਹੈ ਕਣਕ। ਤੇ ਅ, ਕਣਕ ਦਾ ਝਾੜ ਆਮ ਜੀਰੀਦਾਰਾਂ ਜ਼ਿਮੀਂਦਾਰਾਂ ਦਾ ਵੀ ਜਿਹੜਾ ਹੈ ਉਹ ਤਿੰਨ ਚਾਰ ਪੰਜ ਕੁਇੰਟਲ ਦੇ ਕਰੀਬ ਵੱਧ ਨਿਕਲਿਆ ਹੈ। ਫਸਲ ਬਹੁਤ ਐਤਕੀ ਵਧੀਆ, ਅ, ਬਿਲਕੁਲ ਸੁਨਹਿਰੀ ਕਣਕ ਸੀਗੀ ਔਰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਆਈ। ਤੋਲ ਦੇ ਵਿੱਚ ਕਿਸੇ ਤਰ੍ਹਾਂ ਦੀ ਅ, ਕੋਈ ਮੁਸ਼ਕਲ ਨਹੀਂ ਆਈ। ਲਿਫਟਿੰਗ ਵੀ ਤੁਹਾਨੂੰ ਮੈਂ ਖੁਸ਼ੀ ਨਾਲ ਦੱਸਣਾ ਚਾਹੁੰਦਾ ਕਿ ਸਾਡੀ ਲਿਫਟਿੰਗ ਵੀ ਜਿਹੜੀ ਹੈ ਉਹ ਕੰਪਲੀਟ ਹੋ ਗਈ ਹੈ। ਅ, ਕਿਸੇ ਵੀ ਤਰ੍ਹਾਂ ਕਿਸੇ ਮੰਡੀ ਦੇ ਵਿੱਚ ਮੇਰੀ ਦੇ ਵਿੱਚ ਕੋਈ ਵੀ ਇੱਕ ਵੀ ਦਾਣਾ ਜਿਹੜਾ ਉਹ ਲਿਫਟਿੰਗ ਵਾਸਤੇ ਨਹੀਂ ਬਕਾਇਆ ਪਿਆ।
प्रॉपर्टी बेचने और खरीदने के लिए संपर्क करें फेयर डील प्रॉपर्टीज।